ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਲਵਾਰ ਦੇ ਬਲ ਪਾਉਣ ਦਾ ਤਰੀਕਾ ਕੀ ਆ ਤੇ ਸਲਵਾਰ ਦੀ ਬੈਲਟ ਨੂੰ ਆਪਾਂ ਕਿਸ ਤਰੀਕੇ ਨਾਲ ਜੜਾਂਗੇ। ਸਾਰੀ ਵੀਡੀਓ ਦੇਖਿਓ, ਤੁਹਾਨੂੰ ਅਸੀਂ ਇਹ ਦੋਵੇਂ ਤਰੀਕੇ ਬਹੁਤ ਆਸਾਨੀ ਨਾਲ ਜਿਹੜੇ ਹੈਗੇ ਨੇ ਦਿਖਾਵਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਤੇ ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ ਤਰੀਕਾ।
ਤੇ ਇੰਨੇ
ਇਹ ਐਂ ਇਕੱਠੇ ਕਰਨੇ ਨੇ।
ਹਾਂ, ਤੇ ਉਸ ਤੋਂ ਬਾਅਦ ਜਿਹੜੇ ਆਪਣੇ ਪੱਟ ਆ ਜਾਂਦੇ ਨੇ, ਆਪਾਂ ਉਹਨਾਂ ਦਾ ਕਰ ਲੈਂਦੇ ਹਾਂ ਵਿਚਾਲਾ। ਇਸ ਤਰ੍ਹਾਂ ਕੱਟ ਲਾ ਲਿਆ ਆਪਾਂ ਨੇ ਵਿਚਾਲੇ ਤੇ, ਤੇ ਇਹ ਆਪਾਂ ਵਲ ਵਿਚਾਲੇ ਵਾਲਾ ਜ਼ਰੂਰ ਐਂ ਕਰਕੇ ਪਾਉਣਾ ਹੀ ਪਾਉਣਾ ਹੈ, ਤਾਂ ਕਿ ਇਹਦੀ ਤਰੀਜ ਸਹੀ ਬਣ ਜੇ ਵਿਚਾਲੇ ਦੀ, ਮੂਹਰੀ ਦੀ।
ਹੂੰ ਹੂੰ
ਨਹੀਂ ਕਈ ਵਾਰ ਜੇ ਆਪਾਂ ਇਹ ਬਿਨਾਂ ਉਸ ਤੋਂ ਨਿਸ਼ਾਨੀ ਤੋਂ ਲਾ ਲਓ ਵੀ ਐਵੇਂ ਕਰਕੇ ਪਾ ਦਈਏ ਵੀ ਇਹ ਵਲ ਨਾ ਪਵੇ, ਤਾਂ ਉਹ ਤਰੀਜ ਹੈ ਥੋੜ੍ਹੀ ਜਿਹੀ ਉਹ ਟੇਢੀ ਵਿੰਗੀ ਹੋ ਜਾਂਦੀ ਹੈ।
ਹੂੰ
ਜੇ ਆਪਾਂ ਨੇ ਇਹ ਵਲ ਸਹੀ ਪਾਇਆ ਹੋਇਆ ਹੁੰਦਾ ਨਾ, ਫਿਰ ਇਹਦੀ ਤਰੀਜ ਜਮਾਂ ਸਹੀ ਬਣ ਜਾਂਦੀ ਆ।
ਕਈ ਵਾਰ ਤਾਂ ਹੋ ਜਾਂਦਾ ਉਹ ਕਾਹਲੀ 'ਚ।
ਨਹੀਂ, ਕੱਟ ਲਾ ਕੇ ਪਾਉਣੀ ਹੁੰਦੀ ਆ ਮੈਂ ਤਾਂ ਹਮੇਸ਼ਾ।
ਇਹ ਜਿਵੇਂ ਪਹਿਲਾਂ ਬਲ ਪਾਈ ਸੀਗੇ, ਇਹ ਕਿੰਨੇ ਫੜ ਕੇ ਪਾਉਣੇ ਹੁੰਦੇ ਨੇ? ਚਾਰ
ਉਹ ਤਾਂ ਜਿੰਨੇ ਕੁ ਆਪਾਂ ਤੋਂ ਪੈ ਸਕਣ, ਦੋ ਪਾਉਣੇ ਨੇ, ਇੱਕ ਪਾਉਣਾ, ਜਦੋਂ ਹੁਣ ਆਪਾਂ ਕੰਮ ਕਰਦੇ ਹਾਂ ਤਾਂ ਆਪਾਂ ਵੱਧ ਪਾ ਲੈਂਦੇ ਹਾਂ। ਹੁਣ ਜਿਹੜੀਆਂ ਭੈਣਾਂ ਕਈ ਕੰਮ ਸ਼ੁਰੂ ਕਰਦੀਆਂ ਨੇ, ਉਹ ਤਾਂ ਇੱਕ ਇੱਕ ਵਲ ਪਾਉਣਗੀਆਂ
ਸਟਾਰਟਿੰਗ ਦੇ ਵਿੱਚ।
ਸਟਾਰਟਿੰਗ ਦੇ ਵਿੱਚ। ਪਹਿਲਾਂ ਮੈਂ ਵੀ ਇੱਕ ਇੱਕ ਵਲ ਹੀ ਪਾਉਂਦੀ ਹੁੰਦੀ ਸੀ।
ਫਿਰ ਹੌਲੀ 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 ਹੁਣ ਬੰਦਾ ਫਿਰ ਕੰਮ ਕਰਦਾ ਕਰਦਾ ਹੰਢ ਜਾਂਦਾ ਹੈ ਨਾ।
ਜਦੋਂ ਮੈਂ ਕੰਮ ਸਿੱਖਿਆ ਸੀ ਉਦੋਂ ਇੱਕ ਇੱਕ ਵਲ ਪਾਉਂਦੀ ਸੀ। ਕਈ ਵਾਰ ਉਧੇੜਨੇ ਵੀ ਪੈ ਜਾਂਦੇ ਨੇ, ਕਈ ਵਾਰ ਵੱਧ ਪਾਉਣੇ ਵੀ ਪੈ ਜਾਂਦੇ ਨੇ। ਹੁਣ ਵੀ ਐਂ ਹੁੰਦਾ, ਮੈਂ ਕਈ ਵਾਰ ਆਹ ਬੈਲਟ ਨੂੰ ਨਾਪ ਲੈਂਦੇ ਹਾਂ, ਕਈ ਵਾਰ ਵਲ ਵੱਧ ਪੈ ਜਾਂਦਾ, ਫਿਰ ਉਹ ਉਧੇੜ ਕੇ ਉਹਦੇ ਬਰਾਬਰ ਮੈਚ ਕਰ ਲੈਂਦੇ ਹਾਂ। ਆਪਾਂ ਪਾ ਰਹੇ ਹਾਂ ਜੀ ਹੁਣ ਲਾਈਨਿੰਗ ਵਾਲੀ ਸਲਵਾਰ ਦੇ ਵਲ, ਤੇ ਇਹ ਆਪਾਂ ਪਿੱਛੇ ਵਾਲੀ ਸਾਈਡ ਦੋ ਵਲ ਪਾਉਣੇ ਹੁੰਦੇ ਆ। ਇੱਕ ਇੱਕ ਇੱਧਰਲੀ ਸਾਈਡ ਵਲ ਪੈਂਦਾ ਦੇਖੋ ਝੋਲੀ ਦੇ ਇਸ ਸਾਈਡ ਨੂੰ, ਤੇ ਇਹ ਵਲ ਪੈਂਦਾ ਇਸ ਸਾਈਡ ਨੂੰ, ਤੇ ਇਹ ਦੋਨੋਂ ਵਲ ਆਪਾਂ ਇਕੱਠੇ ਪਾ ਲੈਂਦੇ ਹਾਂ ਇਸ ਤਰ੍ਹਾਂ। ਹੁਣ ਆਪਾਂ ਪਾਵਾਂਗੇ ਅੱਗੇ ਵਾਲੀ ਸਾਈਡ ਵਾਲੇ ਵਲ, ਤੇ ਇਹ ਬੈਕ ਸਾਈਡ ਦੇ ਵਲ ਹੋ ਗਏ। ਇਹ ਇਸ ਤਰ੍ਹਾਂ ਪਾਉਣੇ ਪੈਂਦੇ ਨੇ। ਇਹ ਐਡੇ ਇੰਨੇ ਇੰਨੇ ਕੁ ਸਾਈਜ਼ ਦੇ ਹੁੰਦੇ ਨੇ ਇਹ, ਇੰਚ ਇੰਚ, 2-2 ਇੰਚ ਦੇ ਲਾ ਲਓ ਬਸ।
ਹੁਣ ਅਗਲੇ ਪਾਸੇ ਦੇ ਪਾਉਣੇ ਨੇ।
ਹੁਣ ਅਗਲੇ ਪਾਸੇ ਦੇ ਪਾਉਣੇ ਨੇ। ਹੁਣ ਆਪਾਂ ਬਣਾਵਾਂਗੇ ਅੱਗੇ ਵਾਲੇ ਵਲ ਸਲਵਾਰ ਦੇ। ਤੇ ਸਾਰੀਆਂ ਭੈਣਾਂ ਦਾ ਅਲੱਗ-ਅਲੱਗ ਤਰੀਕਾ ਹੁੰਦਾ, ਉਵੇਂ ਜਿਵੇਂ ਮੈਂ ਕਹਿਣੀ ਹੁੰਦੀ ਆ ਵੀ ਕੰਮ ਕਰਨ ਦਾ, ਤੇ ਆਪਣਾ ਇਹੀ ਤਰੀਕਾ ਵੀ ਆਪਾਂ ਇਸ ਤਰੀਕੇ ਨਾਲ ਵਲ ਪਾਉਣੇ ਆ।
ਇੰਨੀ ਦੂਰੋਂ ਆਪਾਂ ਕੱਪੜਾ ਚੱਕ ਕੇ, ਵਲ ਤਾਂ ਪੈਣੇ ਨੇ ਬੈਲਟ ਦੇ ਹਿਸਾਬ ਨਾਲ, ਜਿੰਨੀ ਆਪਾਂ ਨੇ ਬੈਲਟ ਲਾਉਣੀ ਆ ਆਪਾਂ ਉਹਦੇ ਅਕੋਰਡਿੰਗ ਹੀ ਪਾਵਾਂਗੇ ਵਲ ਤਾਂ। ਤੇ ਬਸ ਕੱਪੜਾ ਇੰਨਾ ਕੁ ਚੱਕ ਕੇ ਵਲ ਪਾਉਣੇ ਹੁੰਦੇ ਆ ਇਸ ਤਰ੍ਹਾਂ।
ਉਹ ਇਹ ਵੱਡੀ ਛੋਟੀ ਸਲਵਾਰ ਦਾ ਹੀ ਫਰਕ ਹੁੰਦਾ ਹੋਊਗਾ ਨਾ ਵੀ ਜ਼ਿਆਦੇ ਵਲ ਪੈਣੇ ਹੈ ਨਾ, ਘੱਟ ਵਲ ਪੈਣੇ।
ਹਾਂ, ਭਾਰੀ ਜਿੰਨੀ ਭਾਰੀ ਸਲਵਾਰ ਹੋਊਗੀ ਉਨੀ ਵਲ ਜ਼ਿਆਦਾ ਪੈਣਗੇ। ਬੈਲਟ ਬਾਅਦ 'ਚ ਹੀ ਜੜਦੀ ਹੁੰਦੀ ਆ, ਪਹਿਲਾਂ ਦੋਨੋਂ ਸਾਈਡਾਂ ਦੇ ਵਲ ਪਾ ਕੇ।
ਪਹਿਲਾਂ ਕੰਮ ਸਿੱਖਦੇ ਸਿੱਖਦੇ ਆ ਉਹ ਤਾਂ ਫਿਰ ਮਿਣ ਮਿਣ ਕੇ ਪਾਉਣੇ ਪੈਂਦੇ ਹੋਣਗੇ ਨਾ,
ਹਾਂ, ਮਿਣ ਕੇ ਲਾ ਲਓ, ਚਾਹੇ ਵੀ ਉਹਨੂੰ ਬੈਲਟ, ਚਾਹੇ ਬੈਲਟ ਨੂੰ ਨਾਪ ਕੇ ਲਾ ਲਓ।
ਚਾਹੇ ਚਿਣ ਕੇ।
ਬੈਲਟ ਦਾ ਨਾਪ ਲਾ ਕੇ ਵੀ ਵਲ ਪੈ ਜਾਂਦੇ ਨੇ, ਨਿਸ਼ਾਨੀ ਲਾ ਲਵੇ ਬੈਲਟ ਦੀ ਵੀ ਇੱਥੇ ਤੱਕ ਬੈਲਟ ਲਾਉਣੀ ਆ ਆਪਾਂ ਨੇ, ਵੀ ਇੱਥੇ ਤੱਕ ਇਹ ਵਲ ਪੈਣੇ ਚਾਹੀਦੇ ਨੇ।
ਆਹੋ, ਇਹ ਕਈ ਭੈਣਾਂ ਬਿਨਾਂ ਬਲਾਂ ਵਾਲੀਆਂ ਸਲਵਾਰਾਂ ਵੀ ਬਣਵਾਉਂਦੀਆਂ ਹੁਣ ਕਰਵਾਉਂਦੀਆਂ ਹੋਣਗੀਆਂ ਨਾ,
ਬਿਨਾਂ ਵਲਾਂ ਵਾਲੀਆਂ ਤਾਂ ਨਹੀਂ ਵੀ, ਮਤਲਬ ਹੁਣ ਜਮਾਂ ਹੌਲੀ ਸਲਵਾਰ ਤਾਂ ਪਾਉਣ ਲੱਗ ਗਈਆਂ ਵੀ ਜਿਹ 'ਚ ਤਿੰਨ ਚਾਰ ਚਾਰ ਪੰਜ ਕੁ ਵਲ ਪੈਂਦੇ ਨੇ ਬਸ ਉਹਨਾਂ 'ਚ।
ਮਤਲਬ ਉਹ 'ਚ ਵੀ ਇੱਕ ਅੱਧਾ ਤਾਂ ਪੈਂਦੀ ਹੋਊਗਾ।
ਉਹਨੂੰ ਪਾਕਿਸਤਾਨੀ ਸਲਵਾਰ ਵੀ ਕਹਿੰਦੇ ਨੇ।
ਇਹ ਬਲਾਂ ਦੀ ਵੈਸੇ ਐ ਪਤਾ ਤੈਨੂੰ ਵੀ ਕਦੋਂ ਤੋਂ ਚੱਲਣ ਲੱਗੇ ਨੇ? ਪਹਿਲਾਂ ਕਦੇ ਨਾ ਕਦੇ ਤਾਂ ਯਾਰ ਸਾਫ਼ ਪਾਉਂਦੀ ਹੋਣੀ ਆ,
ਪਹਿਲਾਂ ਤਾਂ ਬੁੜੀਆਂ ਨੇਫੇ ਵਾਲੀਆਂ ਪਾਉਂਦੀਆਂ ਹੁੰਦੀਆਂ ਸੀ, ਬਿਨਾਂ ਵਲਾਂ ਵਾਲੀਆਂ। ਇਹ ਵੀ ਕਿਸੇ ਨੇ ਕਾਢ ਕੱਢੀ ਹੈ। ਇਸ ਤਰ੍ਹਾਂ ਭਾਰੀ ਸਲਵਾਰ ਵੀ ਪਾ ਸਕਦੇ ਆਪਾਂ।
ਹੈ ਨਾ?
ਪਹਿਲਾਂ ਤਾਂ ਜਿਵੇਂ
ਉਹੀ ਫਿਰ ਇਹ ਇੱਕ ਮਿੰਟ, ਜੇ ਵਲ ਆਪਾਂ ਨਾ ਪਾਈਏ ਫਿਰ ਉਹਦੇ ਵਿੱਚ ਕੱਪੜਾ ਵੀ ਘੱਟ ਲੱਗਦਾ ਹੋਊਗਾ।
ਜਿਵੇਂ ਹੁਣ ਬੀਬੀ ਹੁਣੀਆਂ ਨੇ, ਬੀਬੀ ਹੁਣੀ ਦੱਸਦੀਆਂ ਹੁੰਦੀਆਂ ਨੇ ਵੀ ਪਹਿਲਾਂ ਤਾਂ 3 3.5 ਮੀਟਰ ਦਾ ਹੀ ਸੂਟ ਬਣ ਜਾਂਦਾ ਸੀ। ਉਹ ਕਿਹੜੇ ਹਿਸਾਬ ਨਾਲ ਬਣਦਾ ਸੀ? ਕੁੜਤੀਆਂ ਉੱਚੀਆਂ ਹੁੰਦੀਆਂ ਸੀ ਉਹਨਾਂ ਦੀਆਂ, ਸਲਵਾਰਾਂ ਸਿੱਧੀਆਂ ਹੁੰਦੀਆਂ ਸੀ, ਉਹਨਾਂ 'ਚ ਕੋਈ ਵਲ ਹੀ ਨਹੀਂ ਹੁੰਦਾ ਸੀ।
ਹਾਂ ਹਾਂ।
ਉਦੋਂ ਵਲਾਂ ਬੁਲਾਂ ਦਾ ਹੈ ਨਹੀਂ ਸੀ ਰਿਵਾਜ। ਕੁੜਤੀਆਂ ਵੀ ਉੱਚੀਆਂ ਉੱਚੀਆਂ ਹੁੰਦੀਆਂ ਸੀ ਤੇ ਬਾਕੀ ਸਲਵਾਰਾਂ ਹੌਲੀਆਂ ਹੁੰਦੀਆਂ ਸੀ।
ਹੂੰ।
3 3.5 ਮੀਟਰ ਦਾ ਬਣ ਜਾਂਦਾ ਸੀ।
ਹੁਣ ਤਾਂ ਬੁੜੀਆਂ ਦਾ ਕੱਪੜਾ ਬੋਰ ਹੀ ਨਹੀਂ ਹੁੰਦਾ।
ਹੁਣ ਨਹੀਂ, ਹੁਣ ਵੀ ਹੌਲੀਆਂ ਪਾਉਣ ਲੱਗ ਗਈਆਂ, 4-4 ਮੀਟਰ ਦੇ, 4.5 4 ਮੀਟਰ ਦੇ ਸੂਟ ਵੀ ਬਣ ਜਾਂਦੇ ਨੇ ਵਿੱਚ ਵਿੱਚ।
ਉਹ ਜਿਵੇਂ ਹੌਲੇ ਭਾਰੀ ਦਾ ਫਰਕ ਪੈ ਜਾਂਦਾ।
ਸਲਵਾਰ ਹੀ ਕੱਪੜਾ ਜ਼ਿਆਦਾ ਲੈ ਜਾਂਦੀ ਹੈ ਨਾ, ਜੇ ਹੁਣ ਸਲਵਾਰ ਹੌਲੀ ਪਾਉਣੀ ਹੈ ਤਾਂ ਕੱਪੜਾ ਘੱਟ।
ਹੁਣ ਜ਼ਿਆਦਾਤਰ ਇਹ ਕਿੰਨੀ 2.5 ਮੀਟਰ ਦੀ ਬਣਦੀ ਹੈ?
2.5 ਮੀਟਰ ਦੀ ਮੀਡੀਅਮ ਜਿਹਾ ਸਾਈਜ਼ ਬਣ ਜਾਂਦਾ, ਨਾ ਹੌਲੀ ਨਾ ਭਾਰੀ।
ਮੈਂ ਤਾਂ ਤੁੱਕਾ ਹੀ ਲਾਇਆ ਸੀਗਾ।
ਜੇ ਜ਼ਿਆਦਾ ਭਾਰੀ ਬਣਾਉਣੀ ਤਾਂ 3 ਮੀਟਰ ਕੱਪੜਾ ਲੱਗਦਾ ਸਲਵਾਰ ਤੇ।
ਕਈਆਂ ਦੇ ਤਾਂ ਬਲਾਂ ਦੀ ਇੰਨਾ ਟਾਈਮ ਲੱਗ ਜਾਂਦਾ ਹੋਊ ਜੀ, ਜੋ ਬਾਹਲੀ ਜ਼ਿਆਦਾ ਹੱਦ ਤੋਂ ਵੱਧ ਪੈਂਦੇ ਹੋਣਗੇ ਨਾ।
ਜਿਹੜੀ ਹੁਣ ਭਾਰੀ 3 ਮੀਟਰ ਦੀ ਸਲਵਾਰ ਹੁੰਦੀ ਹੈ, ਉਹ 'ਚ ਵਲ ਬਹੁਤ ਪੈਂਦੇ ਨੇ।
ਇਹ ਹੁਣ ਅਗਲਾ ਪਾਸਾ ਕਿ ਪਿਛਲਾ ਪਾਸਾ?
ਅਗਲੇ ਪਾਸੇ ਨੇ ਇਹ, ਇੱਕ ਉੱਧਰਲੀ ਸਾਈਡ,
ਅੱਛਾ,
ਉਹ ਇੱਕ ਉੱਧਰਲੀ ਸਾਈਡ ਹੋ ਗਿਆ, ਇੱਕ ਉੱਧਰ ਹੋ ਗਿਆ, ਦੋਨੋਂ ਸਾਈਡਾਂ ਹੋ ਗਈਆਂ ਇਸ ਤਰ੍ਹਾਂ।
ਦੇਖੋ ਹੁਣ ਵਲ ਪੈ ਗਏ, ਕਿੰਨੇ ਸੋਹਣੇ ਲੱਗ ਰਹੇ ਨੇ ਨਾ।
ਇੱਧਰ ਹਜੇ ਵਲ ਹੋਰ ਪਊਗਾ ਇੱਧਰਲੀ ਸਾਈਡ।
ਕਿੱਧਰ? ਲੈਫਟ ਸਾਈਡ ਹੈ।
ਇੱਕ ਜਾਂ ਦੋ ਵਲ ਪੈ ਜਾਣਗੇ।
ਇਹ ਦੋਨੀ ਸਾਈਡ ਬਰਾਬਰ ਹੀ ਹੁੰਦੇ ਹੋਣਗੇ ਵਲ ਤਾਂ ਨਾ?
ਹਾਂ, ਦੋਨੋਂ ਸਾਈਡ ਬਰਾਬਰ। ਨਹੀਂ, ਫਿਰ ਅੱਗੇ ਪਿੱਛੇ ਜਾਣ ਲੱਗ ਜਾਂਦੀ ਸਲਵਾਰ, ਮੂਹਰੀ ਘੁੰਮ ਜਾਂਦੀ ਹੈ।
ਫਿਰ ਉਹ ਤਾਂ ਉਹ ਨਹੀਂ ਬਹਿੰਦਾ ਨਾ, ਬੈਲੈਂਸ ਨਹੀਂ ਰਹਿੰਦਾ ਬਣਦਾ ਉਹਦਾ। ਜਿਵੇਂ ਹੁਣ ਤੱਕੜੀ ਹੁੰਦੀ ਆਪਣੀ, ਜੇ ਇੱਕ ਪੱਲੇ ਦੇ ਵਿੱਚ ਭਾਰ ਵੱਧ ਪਾ ਦਈਏ ਫਿਰ ਉੱਧਰ ਨੂੰ ਝੁਕ ਜੂਗੀ।
ਹੁਣ ਮੈਂ ਦੋ, ਹਾਂ, ਬਾਕੀ ਇਹ ਵਲ ਵੀ ਅੱਗੇ ਅੱਗੇ ਰਹਿਣੇ ਚਾਹੀਦੇ ਨੇ। ਜੇ ਬੈਲਟ ਦੇ ਵਿਚਾਲੇ ਤੋਂ ਪਿੱਛੇ ਵੱਲ ਜਾਣ ਲੱਗ ਜਾਣ ਤਾਂ ਉਹ ਸਲਵਾਰ ਘੁੰਮਣ ਲੱਗ ਜਾਂਦੀ ਹੈ। ਉਹ ਵੀ ਆਪਾਂ ਤਰੀਕਾ ਦੱਸਾਂਗੇ ਵੀ ਕਿਵੇਂ। ਜਿਵੇਂ ਹੁਣ ਆਹ ਵਲ ਨੇ, ਹੁਣ ਇਹ ਆਹ ਸਾਈਡਾਂ ਤੋਂ ਇਹ ਅੰਦਰ ਅੰਦਰ ਰਹਿ ਗਏ ਨਾ, ਇਹ ਸਲਵਾਰ ਦੇ ਵਲ ਮੂਹਰੀ ਨਾ ਇੱਧਰ ਨੂੰ ਘੁੰਮੇ ਨਾ ਇੱਧਰ ਨੂੰ ਘੁੰਮੇ, ਇਹਦੀ ਸਹੀ ਮੂਹਰੀ ਬਣੂਗੀ। ਜੇ ਹੁਣ ਆਹ ਵਲ ਨੇ, ਜਦੋਂ ਆਪਾਂ ਬੈਲਟ ਲਾਈਏ, ਜੇ ਇਹ ਵਲ ਇੱਥੇ ਵਗ ਜਾਣ ਤਾਂ ਫਿਰ ਸਲਵਾਰ ਘੁੰਮਣ ਲੱਗ ਜਾਂਦੀ ਆ। ਇਸ ਕਰਕੇ ਇਹ ਵਲ ਨੇ ਜਿਹੜੇ ਉਹ ਅੱਗੇ ਅੱਗੇ ਹੀ ਪੈਣੇ ਚਾਹੀਦੇ ਨੇ।
ਮਤਲਬ ਇੱਧਰੋਂ ਜਗ੍ਹਾ ਰਹਿਣੀ ਚਾਹੀਦੀ ਹੈ ਬਿਨਾਂ ਵਲਾਂ ਲਈ
ਹਾਂ, ਇੱਧਰੋਂ ਚਾਰ ਕੁ ਉਂਗਲਾਂ ਜਗ੍ਹਾ ਮਤਲਬ ਰਹਿਣੀ ਚਾਹੀਦੀ ਹੈ। ਅਤੇ ਹੁਣ ਆਪਾਂ ਇਹਦੇ ਲਾਵਾਂਗੇ ਜਿਹੜੀ ਬੈਲਟ ਹੈ, ਬੈਲਟ ਦੀ ਸੀਣ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਗੁੰਮ ਸੀਣ ਵਾਲੀ ਬੈਲਟ ਲਾਈਏ ਇਹਦੇ 'ਤੇ। ਇਹ ਆ ਗਈ ਆਪਣੀ ਬੈਲਟ। ਅਤੇ ਹੁਣ ਆਪਾਂ ਇਹਨੇ ਲਾਈਨਿੰਗ ਲਾ ਕੇ ਅਤੇ ਬੈਲਟ ਵੀ ਆਪਾਂ ਗੁੰਮ ਲਾਵਾਂਗੇ ਉਹਦੇ 'ਤੇ ਕੱਪੜਾ, ਵੀ ਗੁੰਮ ਸੀਣ ਹੋ ਜੇ ਜਿਹੜੀ ਬਲਾਂ ਵਾਲੀ ਵੀ।
ਵੀ ਇਹਦੇ ਵੀ ਫਿਰ ਓਵਰਲਾਕ ਦੀ ਜ਼ਰੂਰਤ ਨਹੀਂ।
ਹਾਂ, ਇਹਦੀ ਵੀ ਓਵਰਲਾਕ ਦੀ ਜ਼ਰੂਰਤ ਨਹੀਂ, ਕਿਉਂਕਿ ਸਾਰੀ ਆਪਣੇ ਸਲਵਾਰ ਹੈ ਜਿਹੜੀ ਉਹ ਗੁੰਮ ਸੀਣ 'ਤੇ ਤਿਆਰ ਕਰ,
ਮਤਲਬ ਗੁੰਮ ਸੀਨ ਦਾ ਮਤਲਬ ਵੀ ਉਹ ਗੁੰਮ ਹੋ ਜਾਂਦੀ ਹੈ, ਉਹਦੇ ਧਾਗੇ ਨਹੀਂ ਨਿਕਲਦੇ।
ਅੰਡਰਗਰਾਊਂਡ ਹੋ ਜਾਂਦੀਆਂ ਨੇ ਸੀਣਾਂ ਸਾਰੀਆਂ।
ਓਕੇ।
ਕਾਫੀ ਟਾਈਮ ਹੋ ਗਿਆ ਮੈਨੂੰ ਵੀ ਇਹ ਸਲਵਾਰ ਬਣਾਈ ਨੂੰ। ਮੈਂ ਕਿਹਾ ਚੱਲ ਵੀ ਹੁਣ ਭੈਣਾਂ ਨਾਲ ਇਹ ਤਰੀਕਾ ਵੀ ਸਾਂਝਾ ਕੀਤਾ ਜਾਵੇ ਵੀ ਗੁੰਮ ਸਲਵਾਰ ਕਿਵੇਂ ਬਣਦੀ ਹੈ ਸੀਣ ਵਾਲੀ।
ਕਿਹੜੀ ਜਾਮਣੀ ਰੰਗ ਦੀ ਸਲਵਾਰ ਬਣਾਈ ਨੂੰ ਖਾਸਾ ਟਾਈਮ ਹੋ ਗਿਆ?
ਨਹੀਂ,
ਹੋਰ
ਗੁੰਮ
ਅੱਛਾ, ਗੁੰਮ ਸੀਨ ਵਾਲੀ ਸਲਵਾਰ ਬਣਾਈ ਨੂੰ ਖਾਸਾ ਟਾਈਮ ਹੋ ਗਿਆ।
ਜਿਹੜੀ ਸਲਵਾਰ ਗੁੰਮ ਹੋ ਗਈ।
ਫਿਰ ਜੇ ਇਹ ਸਲਵਾਰ ਗੁੰਮ ਗਈ ਫਿਰ ਆਪਾਂ ਨੂੰ ਲੱਭੂਗੀ ਕਿਵੇਂ?
ਬਸ ਐਂ ਲੱਭ ਜੂਗੀ। ਇਹਨੂੰ ਆਵਾਜ਼ ਮਾਰਦੇ, ਗੁੰਮ ਸੀਣ ਵਾਲੀ ਸਲਵਾਰ ਕਿੱਥੇ ਆ?
ਹਾਂ ਹਾਂ, ਇਹ ਭੱਜੀ ਆਊ ਨਾ ਫਿਰ ਤਾਂ
ਹੂੰ
ਵੀ ਐਮ ਇੱਥੇ। ਹੁਣ ਦੂਜੇ ਪਾਸੇ ਵੀ ਸਿਲਾਈ ਲਾ ਲਓਗੇ ਇਹਦੇ।
ਹਾਂ, ਇਹ ਆ ਗਿਆ। ਉਧਰਲੀ ਸਾਈਡ 'ਤੇ ਆਪਾਂ ਨੇ ਬੈਕ ਸਾਈਡ ਨਾਲ ਅਟੈਚ ਹੋਊਗੀ, ਇੱਧਰਲੀ ਸਾਈਡ ਇਹਦੇ ਨੇਫਾ ਬਣੂਗਾ। ਇਹਦੇ ਆਪਾਂ ਨੇ ਸੀਣਾ ਲਾ ਲਈਆਂ ਅਤੇ ਇਹਦੇ 'ਤੇ ਆਪਾਂ ਬੈਲਟ 'ਤੇ ਨੇਫੇ ਵਾਲੀ ਸਾਈਡ 'ਤੇ ਵੀ ਸੀਣ ਲਗਾਤੀ, ਇੱਥੇ ਆਪਾਂ ਨੇਫਾ ਬਣਾਵਾਂਗੇ। ਅਤੇ ਹੁਣ ਜਿਹੜੀ ਇਹਦੀ ਲਾਈਨਿੰਗ ਆ ਉਹ ਵੀ ਆਪਾਂ ਨੇ ਅਲੱਗ ਅਟੈਚ ਕਰਨੀ ਹੈ ਅਤੇ ਗੁੰਮ ਸੀਣ ਵਾਸਤੇ ਇਹਨੂੰ ਆਪਾਂ ਨੂੰ ਅਲੱਗ ਤੋਂ ਸੀਣਾਂ ਲਾਉਣੀਆਂ ਪੈਣਗੀਆਂ, ਨਹੀਂ ਤਾਂ ਆਪਾਂ ਇਹਨੂੰ ਇਹਦੇ ਨਾਲ ਅਟੈਚ ਵੀ ਕਰ ਲੈਂਦੇ ਜੇ ਆਪਾਂ ਨੇ ਗੁੰਮ ਸੀਣ ਨਾ ਲਾਉਣੀ ਹੁੰਦੀ। ਅਤੇ ਹੁਣ ਇਹਦੇ ਆਪਾਂ ਇੱਧਰਲੀ ਸਾਈਡ ਇੱਕ ਸਾਈਡ ਤੋਂ ਜੋੜ ਪਾ ਲਿਆ ਅਤੇ ਇੱਧਰ ਨੇਫੇ ਵਾਲੀ ਸਾਈਡ 'ਤੇ ਜੋੜ ਪਾਉਣਾ।
ਇਹ ਮੈਂ ਇਹਦਾ ਪੂਰਾ ਨੇਫਾ ਨਹੀਂ ਬਣਾਉਂਦੀ ਹੁੰਦੀ, ਨੇਫੇ ਦੇ ਵਿੱਚ ਨਹੀਂ ਲਾਉਂਦੀ ਹੁੰਦੀ ਮੈਂ ਲਾਈਨਿੰਗ, ਕਿਉਂਕਿ ਫਿਰ ਜਦੋਂ ਨਾਲਾ ਪਾਉਂਦੇ ਆਪਾਂ ਨਾਲਾ ਨਹੀਂ ਪੈਂਦਾ ਹੈਗਾ, ਉਹ ਕਈ ਵਾਰ ਲਾਈਨਿੰਗ ਦੇ ਵਿੱਚ ਫਸ ਜਾਂਦਾ ਹੈਗਾ। ਇਸ ਕਰਕੇ ਲਾਈਨਿੰਗ ਮੈਂ ਛੋਟੀ ਹੀ ਕੱਟਦੀ ਹੁੰਦੀ ਹਾਂ, ਵੀ ਅੱਧਾ ਕੁ ਇੰਚ ਜਾਂ ਇੰਚ ਕੁ ਵਿੱਚ ਆ ਜੇ, ਨੇਫੇ ਦੇ ਵੱਧ ਨਾ ਆਵੇ। ਇਹ ਇੰਨੀ ਕੁ ਵੱਡੀ ਸੀ ਲਾਈਨਿੰਗ ਉਹਦੇ ਨਾਲ, ਬੈਲਟ ਨਾਲ, ਅਤੇ ਇਹ ਆਪਾਂ ਨੇ ਕੱਟਤੀ ਅਤੇ ਹੁਣ ਇਹ ਇਸ ਤਰ੍ਹਾਂ ਰੈਡੀ ਹੋ ਗਈ। ਹੁਣ ਇਹ ਦੋਨੋਂ ਚੀਜ਼ਾਂ ਰੈਡੀ ਨੇ ਆਪਣੀਆਂ, ਲਾਈਨਿੰਗ ਅਤੇ ਇਹ ਵਾਲਾ ਫੈਬਰਿਕ। ਜਿੱਥੇ ਹੁਣ ਆਪਾਂ ਨੇ ਇਹਦਾ ਨੇਫਾ ਰੱਖਿਆ ਅਤੇ ਇਹਦਾ ਨੇਫਾ ਰੱਖਿਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਬਾਅਦ 'ਚੋਂ ਅਟੈਚ ਕਰ ਦਾਂਗੇ ਇੱਥੇ
ਵੀ ਇਸ ਤਰੀਕੇ ਨਾਲ ਗੁੰਮ ਸੀਨ ਲੱਗ ਜੂਗੀ
ਇਸ ਤਰ੍ਹਾਂ। ਅਤੇ ਇਹ ਨੇਫੇ ਦੇ ਵਿੱਚ ਬਸ ਇੰਨਾ ਕੁ ਕੱਪੜਾ ਆਊਗਾ, ਵੱਧ ਨਹੀਂ ਆਪਾਂ ਦਿੰਦੇ ਹੈਗੇ। ਇੱਥੋਂ ਇਹਦਾ ਐਵੇਂ ਨੇਫਾ ਮੋੜ ਦਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਨੇਫਾ ਵੀ ਕਿਵੇਂ ਮੋੜਦੇ ਆ। ਅਤੇ ਹੁਣ ਆਪਾਂ ਲਾਉਂਦੇ ਹਾਂ ਇਹਨੂੰ ਗੁੰਮ ਸੀਣ ਸਲਵਾਰ ਦੇ ਉੱਤੇ, ਵੀ ਵਾਲ ਗੁੰਮ ਕਿਵੇਂ ਹੋਣਗੇ ਇਹਦੇ।
ਬੈਲਟ ਦੇ ਉੱਤੇ।
ਹਾਂ, ਸਲਵਾਰ ਦੇ ਉੱਤੇ ਵਾਲ ਬੈਲਟ। ਇਹ ਆ ਗਈ ਜੀ ਆਪਣੀ ਬੈਲਟ ਅਤੇ ਇਹ ਆ ਗਈ ਬੈਲਟ ਦੀ ਲਾਈਨਿੰਗ। ਅਤੇ ਹੁਣ ਆਪਾਂ ਜਿਹੜੇ ਇਹਦੇ ਵਲ ਨੇ, ਵਲਾਂ ਵਾਲੀ ਸਾਈਡ ਆਪਾਂ ਜਿੱਧਰ ਆਪਣਾ ਮਤਲਬ ਕੱਪੜਾ ਹੈ ਬਾਹਰਲੀ ਸਾਈਡ ਵਾਲਾ, ਉੱਧਰ ਆਪਾਂ ਰੱਖਾਂਗੇ ਇਹ ਵਾਲੀ ਬੈਲਟ ਅਤੇ ਇਹਦੀ ਸੀਨ ਆਪਾਂ ਨੇ ਲਾਉਣੀ ਹੈ ਗੁੰਮ ਇਸ ਤਰ੍ਹਾਂ ਕਰਕੇ। ਅਤੇ ਜਿਹੜੀ ਆਪਣਾ ਲਾਈਨਿੰਗ ਵਾਲਾ ਕੱਪੜਾ ਹੈ ਇਹਨੂੰ ਆਪਾਂ ਰੱਖਾਂਗੇ ਅੰਦਰਲੀ ਸਾਈਡ 'ਤੇ ਇਸ ਤਰ੍ਹਾਂ ਕਰਕੇ। ਅਤੇ ਇਹ ਇਹਦਾ ਵਿਚਾਲਾ ਜਿਹੜਾ ਸੀਨ ਦਾ ਜਿੱਥੋਂ ਆਪਣੇ ਵਲ ਪਾਏ ਹੋਏ ਨੇ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਅਟੈਚ ਕਰਾਂਗੇ। ਅਤੇ ਤੁਸੀਂ ਦੇਖਿਓ ਵੀ ਇਹਦੀ ਵਲਾਂ ਵਾਲੀ ਸੀਨ ਕਿਵੇਂ ਗੁੰਮ ਹੁੰਦੀ ਆ।
ਇਹ ਵਿਚਾਲੇ ਨਾਲ ਵਿਚਾਲਾ ਮੈਚ ਕਰਨਾ।
ਹਾਂ, ਵਿਚਾਲੇ ਨਾਲ ਵਿਚਾਲਾ ਮੈਚ ਕਰਨਾ। ਅਤੇ ਹੁਣ ਆਪਾਂ ਇਹਦੀ ਸੀਨ ਲਾਉਂਦੇ ਹਾਂ, ਤੁਹਾਨੂੰ ਸੀਨ ਲਾ ਕੇ ਦਿਖਾਉਂਦੇ ਹਾਂ ਵੀ ਕਿਵੇਂ ਗੁੰਮ ਹੋਊਗੀ ਇਹ। ਇਸ ਤਰ੍ਹਾਂ ਰੱਖ ਕੇ ਥੋੜ੍ਹਾ ਜਿਹਾ ਲਾਈਟ ਲਾਇਓ ਦੂਜੀ, ਦਿਸਣੋਂ ਹਟ ਗਿਆ ਹਾਂ, ਹਨੇਰਾ ਪੈਂਦਾ, ਵੀਡੀਓ ਵੀ ਨਹੀਂ ਵਧੀਆ ਬਣਨੀ।
ਮੋਬਾਈਲ ਵਾਲੀ।
ਹਾਂ ਦੇਖ, ਹੁਣ ਇੱਥੋਂ ਪਤਾ ਨਹੀਂ ਲੱਗ ਰਿਹਾ ਸੀ। ਇਹ ਇਸ ਤਰ੍ਹਾਂ ਕਰਕੇ ਆਪਾਂ ਗੁੰਮ ਸੀਨ ਲਾਵਾਂਗੇ ਦੋਨੋਂ। ਆਹ ਸੀਨ ਹੈ ਜਿਹੜੀ ਐਂ ਕਰਕੇ, ਅਤੇ ਐਂ ਆਪਾਂ ਨੇ ਇੱਧਰ ਨੀਚੇ ਵਾਲੀ ਲਾਈਨਿੰਗ ਦੀ ਰੱਖੀ ਹੋਈ ਹੈ ਸੀਨ।
ਇਹ ਉੱਥੋਂ ਸਟਾਰਟ ਕਰਨੇ ਜਿੱਥੇ ਨਾ ਵਿਚਾਲਾ।
ਹਾਂ, ਜਿੱਥੋਂ ਵਲ ਪਾਉਣੇ ਸ਼ੁਰੂ ਹੋਏ ਨੇ। ਇਹ ਆਪਣੀ ਬਲਾਂ ਦਾ ਵਿਚਾਲਾ ਆ ਗਿਆ ਇੱਥੋਂ, ਜਿੱਥੋਂ ਆਪਾਂ ਵਲ ਦੋਨੋਂ ਸਾਈਡਾਂ ਦੇ ਸ਼ੁਰੂ ਕਰਦੇ ਹਾਂ, ਇੱਕ ਉੱਧਰਲੀ ਸਾਈਡ ਤੋਂ, ਇੱਕ ਇੱਧਰਲੀ ਸਾਈਡ ਤੋਂ। ਇਹ ਆਪਾਂ ਉਹ ਵਿਚਾਲੇ ਤੋਂ ਇੱਦਾਂ ਰੱਖਣੀ, ਇੱਧਰ ਲਾਈਨਿੰਗ ਹੈ ਅਤੇ ਉਹ ਲਾਈਨਿੰਗ ਦੇ ਉੱਪਰ ਆਹ ਵਲ ਆ ਗਈ ਅਤੇ ਇੱਧਰਲੀ ਸਾਈਡ ਕੱਪੜੇ ਵਾਲੀ ਆਪਣੀ ਬੈਲਟ ਆ ਗਈ ਇਸ ਤਰ੍ਹਾਂ। ਅਤੇ ਇਹਨੂੰ ਆਪਾਂ ਇੰਨਾ ਇੰਨਾ ਮਾਰਜਨ ਮੈਂ ਵਿੱਚ ਦਿੰਦੀ ਹੁੰਦੀ ਹਾਂ ਵਲਾਂ ਦੇ, ਮੈਨੂੰ ਆਦਤ ਥੋੜ੍ਹਾ ਜਿਹਾ ਕੱਪੜਾ ਵੱਧ ਵਿੱਚ ਦੇਣ ਦੀ, ਇਸ ਕਰਕੇ ਆਪਾਂ ਐਵੇਂ ਇਹਦੀ ਸੀਣ ਲਾਵਾਂਗੇ। ਅਤੇ ਇਸ ਤੋਂ ਆ ਜਦੋਂ ਇੰਨੇ ਕੁ ਵਲ ਰਹਿ ਜਾਂਦੇ ਨੇ, ਇੱਕ ਵਲ ਰਹਿ ਜਾਂਦਾ ਜਾਂ ਦੋ ਰਹਿ ਜਾਂਦੇ ਨੇ, ਫਿਰ ਮੈਂ ਇਹਨੂੰ ਨਾਪ ਲੈਂਦੀ ਹੁੰਦੀ ਹਾਂ ਵੀ ਇੱਧਰਲੀ ਸਾਈਡ ਜਿਹੜਾ ਇਹਦਾ ਵਿਚਾਲਾ ਹੈ, ਜਿਵੇਂ ਆਹ ਵਿਚਾਲਾ ਆ ਗਿਆ ਬੈਲਟ ਦਾ, ਅਤੇ ਇੱਧਰੋਂ ਆਪਣੀ ਆ ਗਈ ਸਲਵਾਰ, ਅਤੇ ਆਹ ਸਲਵਾਰ ਦਾ ਵਿਚਾਲਾ ਅਤੇ ਬੈਲਟ ਦਾ ਵਿਚਾਲਾ ਇਕੱਠੇ ਹੋ ਗਏ ਇੱਥੇ। ਅਤੇ ਜਿਵੇਂ ਹੁਣ ਇੱਧਰੋਂ ਆਪਾਂ ਨੂੰ ਇੱਕ ਵਲ ਉਧੇੜਨਾ ਪਊਗਾ ਇਹ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਨੇ ਇਹਦੇ ਬਿਨਾਂ ਬੈਲਟ ਤੋਂ ਉਹ ਕਰਕੇ ਵਲ ਪਾਤੇ ਸੀ, ਇੱਕ ਵਲ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਤਾਂ ਉਹਨੂੰ ਉਧੇੜ ਦਾਂਗੇ ਆਪਾਂ, ਫਿਰ ਇਹ ਸਹੀ ਆ ਜੂਗੀ ਉੱਥੇ ਤੱਕ। ਆਪਾਂ ਨੇ ਬੈਲਟ ਇੱਥੋਂ ਤੱਕ ਵਿਚਾਲਾ ਕਰਕੇ ਇੱਥੇ ਉਹ ਕਰ ਲਈ ਬਰਾਬਰ, ਅਤੇ ਇਹ ਆ ਗਿਆ ਆਪਣਾ ਚਾਰੋਂ ਪੀਸ ਆ ਗਏ, ਦੋਨੋਂ ਲਾਈਨਿੰਗ ਉਹਦੀ ਆ ਗਈ ਅਤੇ ਆਹ ਆ ਗਿਆ ਆਪਣਾ ਉੱਪਰਲਾ ਕੱਪੜਾ ਬੈਲਟ ਵਾਲਾ। ਤਾਂ
ਤੇ ਹੁਣ ਸਾਰੇ ਦੇ ਸੀਨ ਲਾ ਦੇਣਗੇ ਅਮਨ ਇਸੇ ਤਰੀਕੇ ਨਾਲ।
ਇਹ ਆਪਣੀ ਸਾਰੀ ਬੈਲਟ ਦੀ ਸੀਣ ਲੱਗ ਗਈ ਜੀ। ਤੁਹਾਨੂੰ ਦਿਖਾਉਣੇ ਆਪਾਂ ਨੇ ਇਹ ਵੀ ਗੁੰਮ ਕਿਵੇਂ ਹੋ ਗਈ। ਆਹ ਦੇਖੋ, ਇਹ ਆਪਣੀ ਆ ਗਈ ਸੀਣ ਇੱਧਰ ਆਹ ਵਲਾਂ ਵਾਲੀ, ਅਤੇ ਆਹ ਆ ਗਿਆ ਆਪਣਾ ਬੈਲਟ ਦਾ ਅੰਦਰਲਾ ਕੱਪੜਾ। ਅਤੇ ਦੇਖੋ ਤੁਸੀਂ, ਆਪਣੇ ਵਲ ਵੀ ਆਪਾਂ ਨੇ ਗੁੰਮ ਸੀਣ ਨਾਲ ਅਟੈਚ ਕਰਤੇ। ਬਸ ਹੁਣ ਇਹਦਾ ਇਹ ਆ ਵੀ ਇਹਦਾ ਆਹ ਨੇਫਾ ਜਿਹੜਾ ਇਹ ਆਪਾਂ ਨੂੰ ਬਾਅਦ ਚੋਂ ਮੋੜਨਾ ਪਊ, ਨਹੀਂ ਆਪਾਂ ਪਹਿਲਾਂ ਮੋੜ ਦਿੰਦੇ ਹਾਂ। ਬਸ ਹੁਣ ਇਹਦਾ ਨੇਫਾ ਨੇਫਾ ਮੋੜਨ ਨਾਲ ਰਹਿ ਗਿਆ ਬੈਲਟ ਦਾ।
ਮੈਂ ਕਿਸੇ ਨੂੰ ਪਤਾ ਲੱਗ ਗਿਆ ਹੋਊਗਾ ਵੀ ਇਹਨੂੰ ਕੀ ਤਰੀਕਾ ਗੁੰਮ ਸੀਣ ਦਾ, ਬੈਲਟ ਲਾਉਣ ਦਾ ਗੁੰਮ ਸੀਣ ਦੇ ਨਾਲ।
ਇਸ ਤਰ੍ਹਾਂ ਗੁੰਮ ਹੋ ਗਈ ਸਾਰੀ ਸੀਣ।
ਠੀਕ ਹੈ ਜੀ, ਇਹ ਹੈ ਤਰੀਕਾ ਇਹਦਾ ਬੈਲਟ ਵਾਲੀ ਸੀਨ ਗੁੰਮ ਲਾਉਣ ਦਾ।
ਬਹੁਤ ਵਧੀਆ ਤਰੀਕਾ। ਇਹ ਸੀਨ ਲਾ ਕੇ ਆਪਾਂ ਨੂੰ ਓਵਰਲਾਕ ਕਰਨ ਦੀ ਲੋੜ ਨਹੀਂ, ਇਕੱਲੀ ਗੁੰਮ ਸੀਨ ਲਾ ਕੇ ਹੀ ਸਰ ਜੂਗਾ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਤਰੀਕਾ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਤਰੀਕਾ ਵਧੀਆ ਲੱਗਿਆ ਤਾਂ ਲਾਈਕ ਵੀ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਚਲੋ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।